ਸਤਿੰਦਰਜੀਤ ਸਿੰਘ ਬਰਾੜ, ਇਸ ਨਾਮ ਤੋਂ ਕੋਈ ਵਾਕਿਫ ਨਾ ਹੋਵੇ, ਪਰ ਗੋਲਡੀ ਬਰਾੜ ਤੋਂ ਸਾਰੇ ਵਾਕਿਫ ਨੇ, ਖਾਸ ਕਰ ਗੈਂਗਸਟਰ ਗੋਲਡੀ ਬਰਾੜ। ਇਸ ਵੇਲੇ ਦੀ ਜੋ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਉਹ ਗੋਲਡੀ ਬਰਾੜ ਨਾਲ ਹੀ ਸੰਬੰਧਿਤ ਹੈ। ਮੈਂ ਬਲਜੀਤ ਮਰਵਾਹਾ ਤੁਹਾਡਾ ਸਵਾਗਤ ਕਰਦਾ ਹਾਂ। ਸੋ ਖਬਰ ਇਹ ਹੈ ਕਿ ਗੋਲਡੀ ਬਰਾੜ ਗੈਂਗਸਟਰ ਨੂੰ ਦਹਿਸ਼ਤਗਰਦ ਐਲਾਨ ਦਿੱਤਾ ਗਿਆ ਹੈ। ਦਹਿਸ਼ਤਗਰਦ ਭਾਵ ਟੈਰਰਿਸਟ, ਅੱਤਵਾਦੀ। Punjab police, ਕੇਂਦਰ ਸਰਕਾਰ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਐਨਆਈਏ ਤੇ ਵਿਦੇਸ਼ ਦੀ ਪੁਲਿਸ ਤੋਂ ਪ੍ਰਾਪਤ ਹੋਈ ਉਹਦੀ ਰਿਪੋਰਟਾਂ ਦੇ ਆਧਾਰ ਤੇ, ਉਹਦੀ ਗਤੀਵਿਧੀਆਂ ਦੇ ਆਧਾਰ ਤੇ ਗੋਲਡੀ ਬਰਾੜ ਨੂੰ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਦਹਿਸ਼ਤਗਰਦ ਐਲਾਨ ਦਿੱਤਾ ਗਿਆ ਤੇ ਹੁਣ ਇਸ ਤੇ ਜੋ ਵੀ ਕਾਰਵਾਈ ਹੋਏਗੀ, as a gangster Goldy Brar ਨਹੀਂ, as a terrorist Goldy Brar ਹੋਏਗੀ। ਬਹੁਤਾ ਲੰਬਾ ਕਰੀਅਰ ਨਹੀਂ ਹੈਗਾ ਗੋਲਡੀ ਬਰਾੜ ਦਾ, ਗਨ ਕਲਚਰ ਦਾ, ਗੈਂਗਸਟਰਵਾਦ ਦਾ, ਪਰ ਦਸ ਕੁ ਸਾਲਾਂ ਦੇ ਕਰੀਅਰ ਦੇ ਵਿੱਚ ਵੀਹ ਸੌ ਤੇਰਾਂ ਦੇ ਵਿੱਚ ਇਹ ਇਸ ਖੇਤਰ ਦੇ ਵਿੱਚ, ਇਸ ਫੀਲਡ 'ਚ ਸਰਗਰਮ ਹੁੰਦਾ ਤੇ ਦਸਾਂ ਸਾਲਾਂ ਦੌਰਾਨ ਨਸ਼ਾ ਤਸਕਰੀ, ਹਥਿਆਰ ਤਸਕਰੀ, ਇਰਾਦਾ ਕਤਲ ਤੇ ਕਤਲ ਅਜਿਹੇ ਮਾਮਲੇ ਇਸ ਤੇ ਪੈ ਜਾਂਦੇ ਨੇ। ਹੋਰ ਤਾਂ ਹੋਰ, ਜਦੋਂ ਭਾਰਤ ਛੱਡ ਕੇ, ਪੰਜਾਬ ਤੋਂ ਭੱਜ ਕੇ ਗੋਲਡੀ ਬਰਾੜ ਕੈਨੇਡਾ ਵਿੱਚ ਜਾ ਕੇ ਜਦੋਂ ਸ਼ਰਨ ਲੈਂਦਾ, ਤਾਂ ਉੱਥੇ ਵੀ ਟੌਪ ਪੱਚੀ ਗੈਂਗਸਟਰ ਦੀ ਸੂਚੀ ਵਿੱਚ ਇਹਦਾ ਨਾਮ ਆਉਂਦਾ ਹੈ ਅਤੇ ਪੰਜਾਹ ਹਜ਼ਾਰ ਡਾਲਰਾਂ ਦਾ ਇਨਾਮ ਵੀ ਇਸ ਤੇ ਘੋਸ਼ਿਤ ਹੈ। ਵੱਡੀਆਂ ਗਤੀਵਿਧੀਆਂ, ਵੱਡੇ ਅਪਰਾਧਿਕ ਕਾਰਨਾਮੇ ਗੋਲਡੀ ਨੇ ਕਦੋਂ ਕੀਤੇ ਸੀ? ਤਾਂ ਗੱਲ ਕਰੀਏ ਵੀਹ ਸੌ ਬਾਈ ਦੀ, ਖਾਸ ਕਰ ਮਈ ਮਹੀਨਾ ਵੀਹ ਸੌ ਬਾਈ ਦਾ। ਇਸੇ ਮਹੀਨੇ ਦੇ ਵਿੱਚ ਫਰੀਦਕੋਟ ਯੂਥ ਕਾਂਗਰਸ ਦੇ ਪ੍ਰਧਾਨ ਗੁਰਲਾਲ ਪਹਿਲਵਾਨ ਦੇ ਕਤਲ ਦੇ ਮਾਮਲੇ 'ਚ ਇਹਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੁੰਦੇ ਨੇ ਮਈ ਵੀਹ ਸੌ ਬਾਈ ਦੇ ਵਿੱਚ, ਤੇ ਇਸੇ ਮਹੀਨੇ ਵਿੱਚ ਉਨੱਤੀ ਮਈ ਵੀਹ ਸੌ ਬਾਈ ਨੂੰ ਇਹ ਗਾਇਕ ਸਿੱਧੂ moosewala ਦੀ ਮਾਨਸਾ ਦੇ ਵਿੱਚ ਹੱਤਿਆ ਕਰਨ ਦੀ ਜ਼ਿੰਮੇਵਾਰੀ ਵੀ ਸੋਸ਼ਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਲੈਂਦਾ। ਸੋ ਬੀਏ ਪਾਸ ਇੱਕ ਨੌਜਵਾਨ ਦਸ ਸਾਲਾਂ ਦੇ ਸਮੇਂ ਦੇ ਵਿੱਚ ਇੰਨਾ ਕੁ ਅਪਰਾਧੀ ਗਤੀਆਂ ਦੇ ਵਿਧੀਆਂ ਦੇ ਵਿੱਚ ਸ਼ਾਮਲ ਹੋ ਗਿਆ ਕਿ ਉਸ ਨੂੰ ਅੱਜ ਦਹਿਸ਼ਤਗਰਦ ਐਲਾਨ ਦਿੱਤਾ ਗਿਆ। ਲਾਰੈਂਸ ਬਿਸ਼ਨੋਈ ਦਾ ਕਰੀਬੀ ਰਿਹਾ ਕਿਸੇ ਵੇਲੇ ਬਰਾੜ, ਹੁਣ ਜਿਹੜਾ ਹੈਗਾ ਦਹਿਸ਼ਤਗਰਦ ਦੇ ਤੌਰ ਤੇ ਜਾਣਿਆ ਜਾਏਗਾ। ਔਰ ਦੇਖਿਆ ਜਾਵੇ ਤਾਂ ਕੈਨੇਡਾ ਬੇਸਡ ਗੈਂਗਸਟਰ ਵੀ ਜੇ ਗੋਲਡੀ ਬਰਾੜ ਨੂੰ ਕਿਹਾ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ ਹੋਵੇਗੀ। ਸਤਿੰਦਰਜੀਤ ਸਿੰਘ ਬਰਾੜ ਉਰਫ ਗੋਲਡੀ ਬਰਾੜ ਨੂੰ ਅੱਜ ਭਾਰਤ ਸਰਕਾਰ ਵੱਲੋਂ ਦਹਿਸ਼ਤਗਰਦ ਐਲਾਨ ਦਿੱਤਾ ਗਿਆ ਔਰ ਇਹਦੇ ਪਿੱਛੇ ਇਹਨਾਂ ਦੇ ਪਾਕਿਸਤਾਨ ਦੇ ਵਿੱਚ ਸਬੰਧ ਵੀ ਜਿਹੜੇ ਨੇ ਉਹ ਸਾਹਮਣੇ ਆਏ ਨੇ, ਜੋ ਐਨਆਈਏ ਵੱਲੋਂ ਇਹਦੀ ਜਾਂਚ ਕੀਤੀ ਜਾ ਰਹੀ। ਸੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਗੋਲਡੀ ਬਰਾੜ ਨੂੰ ਅੱਜ ਦਹਿਸ਼ਤਗਰਦ ਐਲਾਨ ਦਿੱਤਾ ਗਿਆ ਹੈ।
ਗੁਰਲਾਲ ਪਹਿਲਵਾਨ ਤੇ ਸਿੱਧੂ moosewala ਦੇ ਕਤਲਾਂ ਕਰਕੇ Punjab ਦੇ ਵਿੱਚ ਚਰਚਾ ਦੇ ਵਿੱਚ ਆਏ, ਫਿਰ ਵਿਦੇਸ਼ ਵਿੱਚ ਭੱਜ ਗਏ ਔਰ ਵਿਦੇਸ਼ ਵਿੱਚ ਖਾਸ ਕਰ ਕੈਨੇਡਾ ਦੇ ਵਿੱਚ ਪੱਚੀ ਟੌਪ ਪੱਚੀ ਗੈਂਗਸਟਰਾਂ ਦੀ ਸੂਚੀ ਵਿੱਚ ਇਹਨਾਂ ਨਾਮ ਆਉਣਾ, ਉਸ ਤੋਂ ਬਾਅਦ ਪਾਕਿਸਤਾਨ 'ਚ ਲਿੰਕ ਹੋਣੇ, ਅੱਤਵਾਦੀ ਗਤੀਆਂ ਵਿਧੀਆਂ ਵਿੱਚ ਸ਼ਾਮਲ ਹੋਣਾ, ਅਵੈਧ ਹਥਿਆਰਾਂ ਦੀ ਸਪਲਾਈ, ਨਸ਼ੇ ਦੀ ਸਪਲਾਈ, ਇਰਾਦਾ ਕਤਲ, ਅਟੈਂਪਟ ਟੂ ਮਰਡਰ ਤੇ ਮਰਡਰ, ਕਤਲ ਦੇ ਪਰਚੇ ਇਸ ਤੇ ਦਰਜ ਹੋਣਾ, ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜੇ ਵੱਡੀ ਕਾਰਵਾਈ ਸਾਡੀ ਏਜੰਸੀਆਂ ਦੇ ਹਵਾਲੇ ਤੋਂ ਦਿੱਤੀਆਂ ਗਈਆਂ ਰਿਪੋਰਟਾਂ ਦੇ ਆਧਾਰ ਤੇ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਹੈ। ਤੇ ਅੱਜ ਤੋਂ ਬਾਅਦ ਗੋਲਡੀ ਬਰਾੜ ਨੂੰ, ਜਿਹਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਹੈਗੇ ਨੇ, ਦਹਿਸ਼ਤਗਰਦ ਗੋਲਡੀ ਬਰਾੜ ਦੇ ਨਾਂ ਨਾਲ ਸਰਕਾਰੀ ਫਾਈਲਾਂ ਦੇ ਵਿੱਚ ਦਰਜ ਕੀਤਾ ਜਾਵੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।